ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya channel ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਹੋਰ ਵੀ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੀ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਤੇ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਕਹਾਣੀਆਂ ਕਿਵੇਂ ਦੀਆਂ ਲੱਗਦੀਆਂ ਨੇ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਕੀੜੀ ਤੇ ਟਿੱਡੇ ਦੀ ਕਹਾਣੀ ਹੈ। ਗਰਮੀਆਂ ਦਾ ਮੌਸਮ ਸੀ, ਧਰਤੀ ਤਪ ਰਹੀ ਸੀ, ਹਵਾ ਵਿੱਚ ਗਰਮੀ ਦੀਆਂ ਲਹਿਰਾਂ ਤੈਰਦੀਆਂ ਸਨ ਤੇ ਸੂਰਜ ਆਪਣੀ ਪੂਰੀ ਤਾਕਤ ਨਾਲ ਚਮਕ ਰਿਹਾ ਸੀ। ਪਿੰਡ ਦੇ ਪਿੱਛੇ ਇੱਕ ਵੱਡਾ ਖੇਤ ਸੀ, ਜਿਸ ਵਿੱਚ ਹਰੇ ਭਰੇ ਪੱਤੇ ਤੇ ਘਾਹ ਦੀਆਂ ਲੰਮੀਆਂ-ਲੰਮੀਆਂ ਡੰਡੀਆਂ ਹੌਲੀ-ਹੌਲੀ ਹਵਾ ਨਾਲ ਝੂਲ ਰਹੀਆਂ ਸਨ। ਉਸ ਖੇਤ ਦੇ ਇੱਕ ਕੋਨੇ ਵਿੱਚ ਰਹਿੰਦੀ ਸੀ ਇੱਕ ਕੀੜੀ, ਛੋਟੀ ਜਿਹੀ ਪਰ ਬੜੀ ਹੀ ਮਿਹਨਤੀ ਸੀ। ਕੀੜੀ ਦਾ ਨਾਮ ਸੀ ਕਾਮਣੀ। ਹਰ ਸਵੇਰ ਉਹ ਆਪਣੇ ਛੋਟੇ ਜਿਹੇ ਘਰ ਵਿੱਚੋਂ ਨਿਕਲਦੀ, ਖਾਣ-ਪੀਣ ਦੀਆਂ ਚੀਜ਼ਾਂ ਲੱਭਦੀ ਤੇ ਇੱਕ-ਇੱਕ ਦਾਣਾ ਚੁੱਕ ਕੇ ਆਪਣੀ ਖੁੱਡ ਵਿੱਚ ਪਹੁੰਚ ਜਾਂਦੀ। ਉਸ ਦੀ ਮਿਹਨਤ ਦੇ ਬਾਰੇ ਸਾਰਾ ਜੰਗਲ ਚਰਚਾ ਕਰਦਾ ਸੀ। ਕੋਈ ਕਹਿੰਦਾ, ਇਹ ਕੀੜੀ ਤਾਂ ਬਿਲਕੁਲ ਕਿਸਾਨ ਵਰਗੀ ਹੈ, ਜੋ ਹਰ ਮੌਸਮ ਦੀ ਤਿਆਰੀ ਪਹਿਲਾਂ ਤੋਂ ਹੀ ਕਰਕੇ ਰੱਖ ਲੈਂਦੀ ਹੈ। ਇੱਕ ਦਿਨ ਜਦੋਂ ਕਾਮਨੀ ਖੇਤ ਵਿੱਚ ਦਾਣੇ ਇਕੱਠੇ ਕਰ ਰਹੀ ਸੀ, ਤਦ ਉਸਨੇ ਇੱਕ ਅਜੀਬ ਜਿਹੀ ਆਵਾਜ਼ ਸੁਣੀ, ਚੀਂ ਚੀਂ ਚੀਂ, ਉਹ ਮੌਸਮ ਕਿੰਨਾ ਸੋਹਣਾ ਏ। ਕੀੜੀ ਨੇ ਵੇਖਿਆ ਕਿ ਇੱਕ ਟਿੱਡਾ, ਹਰਾ ਟਿੱਡਾ, ਪੱਤੇ ਉੱਤੇ ਬੈਠ ਕੇ ਬੀਨਾਂ ਵਜਾ ਰਿਹਾ ਸੀ। ਉਸ ਦੇ ਚਿਹਰੇ 'ਤੇ ਖੁਸ਼ੀ ਦਾ ਚਾਨਣ ਸੀ। ਉਹ ਸੰਗੀਤ ਦੀਆਂ ਧੁਨਾਂ ਵਿੱਚ ਖੋਇਆ ਹੋਇਆ ਸੀ। ਕਾਮਨੀ ਨੇ ਪੁੱਛਿਆ, "ਓ ਟਿੱਡੇ ਭਰਾ, ਤੂੰ ਸਾਰਾ ਦਿਨ ਬੀਨਾਂ ਕਿਉਂ ਵਜਾ ਰਿਹਾ ਏਂ? ਕੁਝ ਖਾਣ ਲਈ ਵੀ ਇਕੱਠਾ ਨਹੀਂ ਕਰਦਾ?" ਟਿੱਡੇ ਨੇ ਹੱਸ ਕੇ ਕਿਹਾ, "ਓ ਕੀੜੀ ਭੈਣ, ਤੂੰ ਵੀ ਕਮਾਲ ਕਰਦੀ ਐਂ। ਇਹ ਵੇਖ, ਮੌਸਮ ਕਿੰਨਾ ਸੁਹਾਵਣਾ ਏ। ਹਰੇ ਪੱਤੇ, ਠੰਡੀ ਹਵਾ, ਚਮਕਦਾ ਸੂਰਜ। ਇਹਨਾਂ ਦਿਨਾਂ 'ਚ ਮਿਹਨਤ ਕਰਨ ਦੀ ਕੀ ਲੋੜ ਹੈ? ਖਾ ਪੀ ਕੇ ਮੌਜ ਕਰ, ਗੀਤ ਗਾ ਤੇ ਜ਼ਿੰਦਗੀ ਦਾ ਆਨੰਦ ਲੈ।" ਕੀੜੀ ਨੇ ਮੁਸਕਰਾ ਕੇ ਕਿਹਾ, "ਟਿੱਡੇ ਭਰਾ, ਮੌਜਾਂ ਆਪਣੀਆਂ ਜਗ੍ਹਾ ਨੇ, ਪਰ ਸਿਆਣਪ ਆਪਣੀ ਜਗ੍ਹਾ। ਗਰਮੀ ਖਤਮ ਹੋਣ ਵਾਲੀ ਹੈ, ਫਿਰ ਪੱਤੇ ਸੁੱਕ ਜਾਣਗੇ, ਹਵਾ ਠੰਡੀ ਹੋ ਜਾਏਗੀ। ਜਦੋਂ ਸਰਦੀ ਆਵੇਗੀ, ਤਦ ਖਾਣ ਨੂੰ ਕੁਝ ਨਹੀਂ ਮਿਲੇਗਾ। ਮੈਂ ਹੁਣ ਮਿਹਨਤ ਕਰ ਰਹੀ ਹਾਂ ਤਾਂ ਕਿ ਠੰਡੀ ਰੁੱਤ ਵਿੱਚ ਭੁੱਖੀ ਨਾ ਰਹਾਂ।" ਟਿੱਡਾ ਬੇਫ਼ਿਕਰ ਹੋ ਕੇ ਹੱਸਿਆ, "ਹਾ-ਹਾ, ਮੈਂ ਤਾਂ ਸੰਗੀਤ ਦਾ ਸ਼ੌਕੀਨ ਹਾਂ। ਮੇਰੇ ਕੋਲੇ ਸਮਾਂ ਏ ਮੌਜ ਮਸਤੀਆਂ ਲਈ। ਜਦੋਂ ਠੰਢ ਆਵੇਗੀ, ਕੁਝ ਨਾ ਕੁਝ ਆਪੇ ਇੰਤਜ਼ਾਮ ਕਰ ਜਾਵਾਂਗਾ।" ਕੀੜੀ ਨੇ ਹੌਲੀ ਜਿਹੇ ਸਾਹ ਲਿਆ ਤੇ ਆਪਣੇ ਕੰਮ ਵੱਲ ਨੂੰ ਵਾਪਸ ਮੁੜ ਗਈ ਤੇ ਟਿੱਡਾ ਫਿਰ ਤੋਂ ਆਪਣੀ ਧੁਨ ਦੇ ਵਿੱਚ ਨੂੰ ਖੋ ਗਿਆ।
ਕਈ ਹਫ਼ਤੇ ਬੀਤ ਗਏ। ਸੂਰਜ ਦੀ ਤਪਸ਼ ਘਟਣ ਲੱਗ ਗਈ। ਹਵਾ ਹੁਣ ਠੰਡੀ ਹੋਣ ਲੱਗੀ ਸੀ। ਦਰੱਖਤਾਂ ਦੇ ਪੱਤੇ ਹੌਲੀ-ਹੌਲੀ ਪੀਲੇ ਪੈਣ ਲੱਗ ਪਏ। ਕਈ ਟਾਹਣੀਆਂ ਸੁੱਕਣ ਲੱਗ ਪਈਆਂ। ਧਰਤੀ ਦੀ ਸੁਗੰਧ ਵੀ ਹੁਣ ਵੱਖਰੀ ਹੋ ਗਈ ਸੀ, ਜਿਵੇਂ ਕੋਈ ਚੇਤਾਵਨੀ ਦੇ ਰਹੀ ਹੋਵੇ ਕਿ ਸਮਾਂ ਬਦਲਣ ਵਾਲਾ ਹੈ। ਪਰ ਟਿੱਡੇ ਨੂੰ ਇਸ ਬਦਲਾਅ ਦੀ ਕੋਈ ਵੀ ਪਰਵਾਹ ਨਹੀਂ ਸੀ। ਉਹ ਅਜੇ ਵੀ ਹਰ ਸਵੇਰ ਪੱਤਿਆਂ 'ਤੇ ਛਾਲਾਂ ਮਾਰਦਾ, ਗੀਤ ਗਾਉਂਦਾ ਤੇ ਖੁਸ਼ੀ ਨਾਲ ਝੂਮਦਾ ਰਹਿੰਦਾ ਸੀ। ਕਈ ਵਾਰ ਉਹ ਸੂਰਜ ਦੇ ਚੜ੍ਹਦੇ ਹੀ ਸੰਗੀਤ ਵਜਾਉਣਾ ਸ਼ੁਰੂ ਕਰ ਦਿੰਦਾ ਸੀ। ਜਦੋਂ ਚੰਨ ਨਿਕਲਦਾ ਤਾਂ ਵੀ ਆਪਣੀ ਧੁਨ ਜਾਰੀ ਰੱਖਦਾ ਸੀ। ਇੱਕ ਦਿਨ ਜਦੋਂ ਉਹ ਬੀਨ ਵਜਾ ਰਿਹਾ ਸੀ, ਕੀੜੀ ਉੱਥੋਂ ਲੰਘੀ। ਉਸ ਦੀ ਪਿੱਠ 'ਤੇ ਇੱਕ ਵੱਡਾ ਦਾਣਾ ਸੀ ਤੇ ਮੂੰਹ ਵਿੱਚ ਇੱਕ ਛੋਟਾ ਜਿਹਾ ਹੋਰ ਬੀਜ ਸੀ। ਟਿੱਡੇ ਨੇ ਮਜ਼ਾਕ ਨਾਲ ਕਿਹਾ, "ਕੀੜੀ ਭੈਣ, ਤੂੰ ਤਾਂ ਸਾਰੀ ਦੁਨੀਆ ਦਾ ਖਾਣਾ ਇਕੱਠਾ ਕਰ ਲਵੇਂਗੀ, ਕਦੇ ਆਰਾਮ ਵੀ ਕਰ ਲਿਆ ਕਰ।" ਕੀੜੀ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਆਰਾਮ ਤਾਂ ਮੈਂ ਕਰਾਂਗੀ ਜਦ ਮੇਰੇ ਕੋਲੇ ਖਾਣ-ਪੀਣ ਦਾ ਪੂਰਾ ਸਟਾਕ ਹੋਵੇਗਾ। ਵੇਖ, ਮੌਸਮ ਕੁਝ ਦਿਨਾਂ 'ਚ ਕੁਝ ਦਿਨਾਂ ਦਾ ਮਹਿਮਾਨ ਹੈ। ਜਦ ਬਾਰਿਸ਼ਾਂ ਆਉਣਗੀਆਂ ਨਾ, ਜ਼ਮੀਨ ਗਿੱਲੀ ਹੋ ਜਾਵੇਗੀ ਤਾਂ ਖਾਣ ਨੂੰ ਕੁਝ ਨਹੀਂ ਲੱਭਣਾ, ਖਾਣਾ ਲੱਭਣਾ ਮੁਸ਼ਕਲ ਹੋ ਜਾਣਾ। ਉਦੋਂ ਮੇਰਾ ਇਹ ਜਮ੍ਹਾਂ ਕੀਤਾ ਹੋਇਆ ਸਾਰਾ ਖਾਣਾ ਸਾਡੇ ਕੰਮ ਆਵੇਗਾ। ਸਾਡੀ ਕੀਤੀ ਹੋਈ ਮਿਹਨਤ ਸਾਡੇ ਕੰਮ ਆਵੇਗੀ।" ਟਿੱਡਾ ਹੱਸ ਕੇ ਬੋਲਿਆ, "ਤੂੰ ਤਾਂ ਹਮੇਸ਼ਾ ਡਰਦੀ ਹੀ ਰਹਿੰਦੀ ਐ। ਜੀਵਨ ਇੱਕ ਵਾਰ ਹੀ ਮਿਲਦਾ ਏ, ਮੌਜ-ਮਸਤੀ ਕਰਨੀ ਚਾਹੀਦੀ ਐ।" ਕੀੜੀ ਨੇ ਕੋਈ ਜਵਾਬ ਨਾ ਦਿੱਤਾ। ਉਹ ਹੌਲੀ ਜਿਹੀ ਮੁਸਕਰਾਈ ਤੇ ਆਪਣਾ ਦਾਣਾ ਚੁੱਕ ਕੇ ਚਲੀ ਗਈ। ਦਿਨ ਲੰਘਦੇ ਗਏ। ਖੇਤਾਂ ਵਿੱਚ ਸੁੱਕੇ ਪੱਤੇ ਝੜਨ ਲੱਗੇ। ਹਵਾ ਹੁਣ ਤੇਜ਼ ਤੇ ਠੰਡੀ ਹੋ ਗਈ। ਰਾਤ ਨੂੰ ਟਿੱਡੇ ਦੇ ਗੀਤਾਂ ਦੀ ਧੁਨ ਵਿੱਚ ਵੀ ਹੌਲੀ-ਹੌਲੀ ਕੰਪਕੰਪੀ ਆਉਣ ਲੱਗੀ। ਕਈ ਵਾਰੀ ਉਸ ਦੀ ਬੀਨ ਦੀ ਆਵਾਜ਼ ਕੰਬਦੀ ਸੀ, ਜਿਵੇਂ ਹਵਾ ਨਾਲ ਉਸ ਦੇ ਹੱਥ ਕੰਬ ਰਹੇ ਹੋਣ। ਇੱਕ ਸ਼ਾਮ ਟਿੱਡਾ ਬੀਨ ਵਜਾਉਂਦਾ ਹੋਇਆ ਸੋਚ ਰਿਹਾ ਸੀ, "ਕੀੜੀ ਤਾਂ ਸਾਰੀ ਰੁੱਤ ਖੇਤਾਂ 'ਚ ਦੌੜਦੀ ਰਹੀ, ਮੈਂ ਸਿਰਫ਼ ਗੀਤ ਗਾਏ। ਪਰ ਮੇਰੇ ਕੋਲੇ ਅਜੇ ਵੀ ਕਈ ਪੱਤੇ ਨੇ, ਕਈ ਫੁੱਲ ਨੇ, ਮੈਂ ਖਾਣ ਲਈ ਕੁਝ ਨਾ ਕੁਝ ਲੱਭ ਹੀ ਲਵਾਂਗਾ।" ਪਰ ਜਿਵੇਂ ਹੀ ਅਗਲੇ ਹਫ਼ਤੇ ਬਾਰਿਸ਼ਾਂ ਸ਼ੁਰੂ ਹੋਈਆਂ, ਸਭ ਕੁਝ ਬਦਲ ਗਿਆ। ਪੱਤੇ ਡਿੱਗ ਗਏ, ਮਿੱਟੀ ਗਿੱਲੀ ਹੋ ਗਈ, ਕੀੜੇ-ਮਕੌੜੇ ਆਪਣੀਆਂ ਖੁੱਡਾਂ ਵਿੱਚ ਛੁਪ ਗਏ। ਟਿੱਡੇ ਦੀ ਬੀਨ ਵੀ ਗਿੱਲੀ ਹੋ ਗਈ। ਹਵਾ ਠੰਡੀ ਤੇ ਤੇਜ਼ ਹੋ ਗਈ, ਖਾਣ ਲਈ ਕੁਝ ਨਹੀਂ ਮਿਲਦਾ ਸੀ। ਟਿੱਡਾ ਹੁਣ ਕੰਬਦਾ ਫਿਰਦਾ ਸੀ। ਕਦੇ ਕਿਸੇ ਪੱਤੇ ਹੇਠ ਬੈਠ ਜਾਂਦਾ, ਕਦੇ ਕਿਸੇ ਝਾੜੀ ਦੇ ਹੇਠਾਂ ਛੁਪਦਾ। ਉਸ ਦੇ ਪੇਟ 'ਚ ਭੁੱਖ ਨਾਲ ਗੜਗੜਾਹਟ ਹੁੰਦੀ ਸੀ। ਇੱਕ ਰਾਤ ਉਹ ਆਪਣੀ ਹੀ ਸੋਚ ਵਿੱਚ ਡੁੱਬਿਆ, "ਓ ਮੇਰੇ ਰੱਬਾ, ਮੈਂ ਕੀੜੀ ਦੀ ਗੱਲ ਕਿਉਂ ਨਹੀਂ ਮੰਨੀ? ਜੇ ਮੈਂ ਵੀ ਉਸ ਵਾਂਗ ਥੋੜ੍ਹੀ ਮਿਹਨਤ ਕਰ ਲੈਂਦਾ ਤਾਂ ਅੱਜ ਭੁੱਖਾ ਨਾ ਰਹਿੰਦਾ।" ਅਗਲੀ ਸਵੇਰ ਜਦ ਹੌਲੀ-ਹੌਲੀ ਧੁੰਦ ਛਾਈ ਹੋਈ ਸੀ, ਟਿੱਡੇ ਨੇ ਦੂਰ ਖੜ੍ਹੀ ਕੀੜੀ ਨੂੰ ਖੁੱਡ ਵਿੱਚ ਦੇਖਿਆ। ਉਹ ਹੌਲੀ-ਹੌਲੀ ਉਸ ਵੱਲ ਨੂੰ ਵਧਣ ਲੱਗਾ। ਉਸ ਦੇ ਕਦਮ ਹੌਲੇ ਸਨ, ਸਰੀਰ ਕੰਬ ਰਿਹਾ ਸੀ, ਪਰ ਉਮੀਦ ਦੀ ਚਿੰਗਾਰੀ ਅਜੇ ਬਾਕੀ ਸੀ। ਉਹ ਖੁੱਡ ਦੇ ਮੂੰਹ 'ਤੇ ਪਹੁੰਚਿਆ ਤੇ ਹੌਲੀ ਜਿਹੀ ਆਵਾਜ਼ ਵਿੱਚ ਬੁਲਾਇਆ, "ਕੀੜੀ ਭੈਣੇ, ਕੀ ਤੂੰ ਘਰ ਵਿੱਚ ਐਂ? ਮੈਂ ਟਿੱਡਾ ਹਾਂ।" ਕੀੜੀ ਅੰਦਰੋਂ ਬਾਹਰ ਆਈ। ਉਸ ਨੇ ਵੇਖਿਆ ਕਿ ਟਿੱਡਾ ਕੰਬ ਰਿਹਾ ਸੀ। ਉਸ ਦੀ ਬੀਨ ਟੁੱਟ ਚੁੱਕੀ ਸੀ ਤੇ ਅੱਖਾਂ ਵਿੱਚ ਨਿਮਰਤਾ ਸੀ।
ਉਹ ਹੌਲੀ ਆਵਾਜ਼ ਵਿੱਚ ਕਹਿੰਦਾ ਏ, "ਕੀੜੀ ਭੈਣੇ, ਮੈਨੂੰ ਮਾਫ਼ ਕਰ ਦੇ। ਮੈਂ ਤੇਰੀ ਗੱਲ ਨਹੀਂ ਮੰਨੀ। ਹੁਣ ਮੇਰੇ ਕੋਲੇ ਨਾ ਖਾਣਾ ਏ, ਨਾ ਆਸਰਾ ਏ। ਕੀ ਮੈਂ ਤੇਰੇ ਕੋਲ ਥੋੜ੍ਹਾ ਆਰਾਮ ਕਰ ਸਕਦਾ ਹਾਂ?" ਕੀੜੀ ਨੇ ਕੁਝ ਪਲ ਸੋਚਿਆ, ਫਿਰ ਬੋਲੀ, "ਟਿੱਡੇ ਭਰਾ, ਤੂੰ ਗਲਤੀ ਕੀਤੀ ਹੈ, ਪਰ ਤੂੰ ਸੱਚਮੁੱਚ ਪਛਤਾਇਆ। ਅੰਦਰ ਆ ਜਾ, ਪਰ ਇੱਕ ਗੱਲ ਯਾਦ ਰੱਖੀਂ, ਜੀਵਨ ਵਿੱਚ ਮੌਜ-ਮਸਤੀ ਠੀਕ ਹੈ, ਪਰ ਮਿਹਨਤ ਦਾ ਕੋਈ ਤੋੜ ਤੋੜ ਨਹੀਂ ਹੁੰਦਾ।" ਉਸ ਰਾਤ ਟਿੱਡਾ ਕੀੜੀ ਦੀ ਖੁੱਡ ਵਿੱਚ ਬੈਠ ਕੇ ਪਹਿਲੀ ਵਾਰੀ ਸ਼ਾਂਤੀ ਨਾਲ ਸੁੱਤਾ। ਉਸ ਦੇ ਅੰਦਰ ਦੀ ਗਰਮੀ ਮਹਿਸੂਸ ਕੀਤੀ ਤੇ ਆਪਣੇ ਮਨ ਵਿੱਚ ਇੱਕ ਵਚਨ ਲਿਆ, "ਜੇ ਮੈਂ ਬਚ ਗਿਆ ਤਾਂ ਅਗਲੀ ਰੁੱਤ ਮੈਂ ਵੀ ਮਿਹਨਤ ਕਰਾਂਗਾ ਤੇ ਕੀੜੀ ਵਾਂਗ ਸਿਆਣਪ ਰੱਖਾਂਗਾ ਤੇ ਮਿਹਨਤ ਕਰਕੇ ਕਦੇ ਵੀ ਭੁੱਖਾ ਨਹੀਂ ਮਰਾਂਗਾ।" ਉਹ ਮਨ ਹੀ ਮਨ ਵਿੱਚ ਇਹ ਸਭ ਸੋਚ ਰਿਹਾ ਸੀ। ਰਾਤ ਕਾਲੀ ਸੀ, ਹਵਾ ਠੰਡੀ ਹੋ ਰਹੀ ਸੀ ਤੇ ਬਾਹਰ ਪੱਤੇ ਝੜਦੇ ਸੁਣਾਈ ਦੇ ਰਹੇ ਸਨ। ਕੀੜੀ ਦੀ ਖੁੱਡ ਦੇ ਅੰਦਰ ਛੋਟਾ ਜਿਹਾ ਇੱਕ ਕੋਨਾ ਸੀ, ਜਿੱਥੇ ਕਾਮਣੀ ਨੇ ਸੁੱਕੇ ਦਾਣਿਆਂ ਦਾ ਢੇਰ ਲਗਾਇਆ ਹੋਇਆ ਸੀ। ਉਸ ਨੇ ਛੋਟੀ ਜਿਹੀ ਅੱਗ ਸੁਲਗਾ ਰੱਖੀ ਸੀ, ਜਿਸ ਨਾਲ ਹੌਲੀ-ਹੌਲੀ ਗਰਮੀ ਗਰਮੀ ਫੈਲ ਰਹੀ ਸੀ। ਟਿੱਡਾ ਇੱਕ ਕੋਨੇ ਵਿੱਚ ਕੰਬਦਾ ਬੈਠਾ ਸੀ। ਕਾਮਣੀ ਨੇ ਉਸ ਨੂੰ ਇੱਕ ਛੋਟੀ ਜਿਹੀ ਪੱਤੀ ਦੀ ਚਾਦਰ ਦਿੱਤੀ ਤੇ ਕਿਹਾ, "ਇਸ ਨਾਲ ਤੈਨੂੰ ਠੰਢ ਘੱਟ ਲੱਗੇਗੀ। ਤੂੰ ਆਰਾਮ ਕਰ ਲੈ ਤੇ ਕੱਲ੍ਹ ਸਵੇਰੇ ਮੇਰੇ ਨਾਲ ਦਾਣੇ ਸਾਫ਼ ਕਰਨ ਵਿੱਚ ਮਦਦ ਕਰੀਂ।" ਟਿੱਡੇ ਨੇ ਨਿਮਰਤਾ ਨਾਲ ਸਿਰ ਹਿਲਾਇਆ। ਉਸ ਨੇ ਕਿਹਾ, "ਕੀੜੀ ਭੈਣੇ, ਮੈਂ ਤੇਰਾ ਬਹੁਤ ਧੰਨਵਾਦ ਕਰਦਾਂ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਇੱਕ ਛੋਟੀ ਜਿਹੀ ਕੀੜੀ ਵੀ ਇੰਨੀ ਦਇਆਵਾਨ ਹੋ ਸਕਦੀ ਹੈ। ਜੇ ਤੂੰ ਨਾ ਮਿਲਦੀ ਤਾਂ ਸ਼ਾਇਦ ਅੱਜ ਮੈਂ ਜਿਉਂਦਾ ਨਾ ਹੁੰਦਾ।" ਕੀੜੀ ਨੇ ਹੱਸ ਕੇ ਕਿਹਾ, "ਭਰਾ, ਸੱਚੀ ਦਇਆ ਉਸ ਦੇ ਦਿਲ ਵਿੱਚ ਹੁੰਦੀ ਹੈ ਜਿਸ ਨੇ ਦੁੱਖ ਵੇਖਿਆ ਹੋਵੇ। ਮੈਂ ਵੀ ਕਦੇ ਭੁੱਖੀ ਰਹੀ ਸੀ, ਤਦ ਮੇਰੀ ਮਾਂ ਨੇ ਮੈਨੂੰ ਸਿਖਾਇਆ ਸੀ ਕਿ ਜੀਵਨ ਦੀ ਸੱਚੀ ਮਾਨਤਾ ਦੂਜਿਆਂ ਦੀ ਸੇਵਾ ਵਿੱਚ ਹੈ।" ਟਿੱਡੇ ਦੀਆਂ ਅੱਖਾਂ ਭਰ ਆਈਆਂ। ਉਸ ਨੇ ਸੋਚਿਆ, ਜਿਸ ਨੂੰ ਮੈਂ ਛੋਟੀ ਤੇ ਨਿਕੰਮੀ ਸਮਝਦਾ ਸੀ, ਅਸਲ ਵਿੱਚ ਮੇਰੀ ਗੁਰੂ ਬਣ ਗਈ ਆ। ਸਵੇਰੇ ਜਦ ਸੂਰਜ ਦੀਆਂ ਕਿਰਨਾਂ ਧੁੰਦ ਵਿੱਚੋਂ ਹੌਲੀ-ਹੌਲੀ ਬਾਹਰ ਆਈਆਂ, ਕੀੜੀ ਉੱਠ ਗਈ। ਉਹ ਦਾਣੇ ਚੁਣ ਕੇ ਇੱਕ ਸਾਈਡ 'ਤੇ ਰੱਖ ਰਹੀ ਸੀ। ਟਿੱਡਾ ਵੀ ਉਸ ਦੀ ਮਦਦ ਕਰਨ ਲੱਗਾ। ਉਸ ਨੇ ਆਪਣੀ ਛੋਟੀ ਜਿਹੀ ਵੀਣਾ ਦੇ ਟੁਕੜੇ-ਟੁਕੜੇ ਇਕੱਠੇ ਕਰਕੇ ਕਿਹਾ, "ਇਹ ਮੇਰੀ ਯਾਦ ਹੈ, ਮੈਂ ਇਸ ਨੂੰ ਸੰਭਾਲ ਕੇ ਰੱਖਾਂਗਾ, ਪਰ ਹੁਣ ਪਰ ਹੁਣ ਮੈਂ ਸਿਰਫ਼ ਸੰਗੀਤ ਨਹੀਂ, ਮਿਹਨਤ ਵੀ ਕਰਾਂਗਾ।" ਕੀੜੀ ਨੇ ਖੁਸ਼ੀ ਨਾਲ ਕਿਹਾ, "ਜੇ ਤੂੰ ਸੱਚਮੁੱਚ ਮਿਹਨਤ ਕਰੇਂਗਾ ਤਾਂ ਤੈਨੂੰ ਖੁਸ਼ੀ ਵੀ ਵਧੇਰੇ ਮਿਲੇਗੀ। ਸੰਗੀਤ ਤਾਂ ਉਹੀ ਸੁਣਨ ਲੱਗਦਾ ਜਦ ਦਿਲ ਸ਼ਾਂਤ ਤੇ ਪੇਟ ਭਰਿਆ ਹੋਵੇ, ਉਹੀ ਸੰਗੀਤ ਸੁਣਨ ਨੂੰ ਸੋਹਣਾ ਲੱਗਦਾ ਏ।" ਟਿੱਡ ਟਿੱਡਾ ਹੱਸ ਪਿਆ, "ਹਾਂ ਭੈਣੇ, ਮੈਂ ਇਹ ਗੱਲ ਕਦੇ ਨਹੀਂ ਭੁੱਲਾਂਗਾ।" ਦਿਨ ਲੰਘਦੇ ਗਏ। ਸਰਦੀ ਆਪਣੇ ਚਰਮ 'ਤੇ ਸੀ। ਬਾਹਰ ਬਰਫ਼ ਵਰਗਾ ਜਿਹਾ ਸਫੈਦ ਧੁੰਦਲਾ ਦ੍ਰਿਸ਼ ਹੋਇਆ ਪਿਆ ਸੀ। ਕੀੜੀ ਤੇ ਟਿੱਡਾ ਮਿਲ ਕੇ ਖਾਣਾ ਖਾਂਦੇ, ਗੱਲਾਂ ਕਰਦੇ ਤੇ ਕਈ ਵਾਰੀ ਟਿੱਡਾ ਹੌਲੀ-ਹੌਲੀ ਆਪਣੀ ਆਵਾਜ਼ ਨਾਲ ਕੀੜੀ ਨੂੰ ਗੀਤ ਵੀ ਸੁਣਾਉਂਦਾ। ਉਸ ਦਾ ਗੀਤ ਇੰਨਾ ਮੌਜ ਭਰਿਆ ਨਹੀਂ ਸੀ, ਉਹ ਹੁਣ ਜੀਵਨ ਦੀ ਸੱਚਾਈ ਬਿਆਨ ਕਰਦਾ ਸੀ। ਉਹ ਗਾਉਂਦਾ ਸੀ, ਮੌਜਾਂ ਦੀ ਮਿੱਠੀ ਧੁਨ ਮਿਹਨਤ ਤੇ ਸੁਰ ਬਿਨਾਂ ਅਧੂਰੀ। ਭੁੱਖ ਦੀ ਠੰਡੀ ਰਾਤ ਨੇ ਮੈਨੂੰ ਸਿੱਖ ਦਿੱਤੀ ਸਿਆਣਪ ਪੂਰੀ।
ਕੀੜੀ ਹੌਲੀ-ਹੌਲੀ ਤਾਲ ਨਾਲ ਸਿਰ ਹਿਲਾਉਂਦੀ ਤੇ ਕਹਿੰਦੀ, "ਵੇਖ ਟਿੱਡੇ, ਹੁਣ ਤੇਰੀ ਧੁਨ ਵਿੱਚ ਰੂਹ ਹੈ। ਤੂੰ ਸਿੱਖ ਗਿਆ ਕਿ ਅਸਲੀ ਸੰਗੀਤ ਸਿਰਫ਼ ਆਵਾਜ਼ ਨਹੀਂ, ਪਰ ਅਨੁਭਵ ਦਾ ਰੰਗ ਹੁੰਦਾ ਏ।" ਟਿੱਡੇ ਨੇ ਸਿਰ ਝੁਕਾ ਕੇ ਕਿਹਾ, "ਹਾਂ, ਮੈਂ ਪਹਿਲਾਂ ਮੌਜ-ਮਸਤੀਆਂ ਦਾ ਸ਼ੌਕੀਨ ਸੀ, ਪਰ ਹੁਣ ਮੈਂ ਜੀਵਨ ਦਾ ਸ਼ਾਗਿਰਦ ਬਣ ਗਿਆ ਹਾਂ।" ਕਈ ਹਫ਼ਤੇ ਬੀਤ ਗਏ। ਹੌਲੀ-ਹੌਲੀ ਮੌਸਮ ਬਦਲਣ ਲੱਗਾ। ਠੰਡੀ ਠੰਡੀ ਘਟ ਗਈ ਤੇ ਪੱਤੇ ਮੁੜ ਹਰੇ ਹੋਣ ਲੱਗੇ ਤੇ ਫੁੱਲਾਂ ਦੀ ਖੁਸ਼ਬੂ ਹਵਾ 'ਚ ਘੁਲਣ ਲੱਗੀ। ਬਸੰਤ ਆ ਚੁੱਕੀ ਸੀ। ਇੱਕ ਸਵੇਰ ਟਿੱਡਾ ਕੀੜੀ ਦੇ ਕੋਲ ਆਇਆ ਤੇ ਕਹਿੰਦਾ, "ਕੀੜੀ ਭੈਣੇ, ਹੁਣ ਮੌਸਮ ਬਦਲ ਗਿਆ। ਮੈਂ ਸੋਚਦਾ ਹਾਂ ਮੈਂ ਖੇਤਾਂ ਵੱਲ ਵਾਪਸ ਜਾਵਾਂ ਤੇ ਹੁਣ ਮੈਂ ਮਿਹਨਤ ਕਰਾਂਗਾ, ਆਪਣੇ ਲਈ ਘਰ ਬਣਾਵਾਂਗਾ ਤੇ ਤੈਨੂੰ ਹਰ ਰੁੱਤ ਮਿਲਣ ਆਉਂਦਾ ਰਹਾਂਗਾ।" ਕੀੜੀ ਨੇ ਮੁਸਕਰਾ ਕੇ ਕਿਹਾ, "ਮੇਰੀ ਦੁਆ ਤੇਰੇ ਨਾਲ ਹੈ, ਪਰ ਯਾਦ ਰੱਖੀਂ, ਜੋ ਮੌਸਮ ਦੀ ਕਦਰ ਕਰਦਾ, ਰੱਬ ਵੀ ਉਸ ਦੀ ਮਦਦ ਹੀ ਕਰਦਾ।" ਟਿੱਡੇ ਨੇ ਸਿਰ ਝੁਕਾ ਕੇ ਨਮਸਕਾਰ ਕੀਤਾ ਤੇ ਨਵੀਂ ਉਮੀਦ ਨਾਲ ਖੇਤਾਂ ਵੱਲ ਨੂੰ ਚੱਲ ਪਿਆ। ਹੁਣ ਉਸ ਦੇ ਕਦਮਾਂ ਵਿੱਚ ਆਤਮ-ਵਿਸ਼ਵਾਸ ਸੀ ਤੇ ਦਿਲ ਵਿੱਚ ਸਿੱਖਿਆ ਦੀ ਚਾਨਣ। ਉਹ ਖੇਤ ਵਿੱਚ ਗਿਆ, ਪੁਰਾਣੇ ਪੱਤਿਆਂ ਹੇਠ ਆਪਣਾ ਛੋਟਾ ਜਿਹਾ ਘਰ ਬਣਾਉਣ ਲੱਗਾ। ਇਸ ਵਾਰ ਉਸ ਨੇ ਹਰ ਕੰਮ ਸਿੱਧੇ ਮਨ ਨਾਲ ਕੀਤਾ। ਦਾਣੇ ਇਕੱਠੇ ਕੀਤੇ, ਪੱਤੇ ਸੁਕਾ ਕੇ ਸੁਰੱਖਿਅਤ ਰੱਖੇ। ਸ਼ਾਮ ਨੂੰ ਜਦ ਹੌਲੀ-ਹੌਲੀ ਹਵਾ ਵਗੀ, ਉਸ ਨੇ ਆਪਣੀ ਨਵੀਂ ਬੀਨਾਂ ਦੀ ਬਣਾਈ ਹੋਈ ਗੀਤ ਤੇ ਗੀਤ ਗਾਇਆ। "ਮਿਹਨਤ ਦੀ ਧੁਨ ਹੈ ਜ਼ਿੰਦਗੀ, ਸਿਆਣਪ ਦਾ ਸੁਰ ਹੈ ਪਿਆਰ। ਕੀੜੀ ਭੈਣ ਨੇ ਸਿਖਾਈ ਗੱਲ, ਬਿਨਾਂ ਯੋਜਨਾ ਸਭ ਬੇਕਾਰ।" ਬਸੰਤ ਰੁੱਤ ਦੀਆਂ ਹਵਾਵਾਂ ਉਸ ਗੀਤ ਵਿੱਚ ਫੈਲ ਗਈਆਂ। ਜੰਗਲ ਦੇ ਹੋਰ ਜੀਵ ਵੀ ਰੁਕ ਕੇ ਸੁਣਦੇ। ਉਹ ਕਹਿੰਦੇ, "ਇਹ ਟਿੱਡਾ ਪਹਿਲਾਂ ਮੌਜੀ ਸੀ, ਹੁਣ ਗਿਆਨੀ ਹੋ ਗਿਆ।" ਟਿੱਡਾ ਹੱਸਦਾ ਤੇ ਕਹਿੰਦਾ, "ਮੇਰੀ ਸਿੱਖਿਆ ਦੀ ਗੁਰੂ ਇੱਕ ਛੋਟੀ ਜਿਹੀ ਕੀੜੀ ਹੈ, ਜਿਸ ਨੇ ਮੈਨੂੰ ਦੱਸਿਆ ਕਿ ਜੀਵਨ ਸਿਰਫ਼ ਗੀਤਾਂ ਨਾਲ ਨਹੀਂ, ਮਿਹਨਤ ਦਾ ਸੁਰ ਹੁੰਦਾ ਏ।" ਹੁਣ ਟਿੱਡਾ ਸਮਝ ਚੁੱਕਾ ਸੀ ਕਿ ਜ਼ਿੰਦਗੀ ਵਿੱਚ ਜੇ ਆਨੰਦ ਲੈਣਾ ਏ ਤਾਂ ਪਹਿਲਾਂ ਸਾਨੂੰ ਮਿਹਨਤ ਕਰਨੀ ਪਵੇਗੀ, ਤਾਂ ਜੋ ਕਦੇ ਵੀ ਬੁਰਾ ਵਕਤ ਆਉਂਦਾ ਤਾਂ ਸਾਡੇ ਉਸ ਕੀਤੀ ਹੋਈ ਮਿਹਨਤ ਦੇ ਨਾਲ ਸਾਡਾ ਉਹ ਬੁਰਾ ਵਕਤ ਲੰਘ ਸਕੇ। ਹੁਣ ਟਿੱਡਾ ਹੌਲੀ-ਹੌਲੀ ਮਿਹਨਤ ਕਰਨ ਲੱਗ ਪਿਆ ਸੀ। ਉਸਨੇ ਆਪਣਾ ਛੋਟਾ ਜਿਹਾ ਇੱਕ ਘਰ ਬਣਾਇਆ ਤੇ ਉਸ ਵਿੱਚ ਉਸਨੇ ਆਪਣਾ ਖਾਣਾ ਜਮ੍ਹਾਂ ਕਰਨਾ ਸ਼ੁਰੂ ਕਰ ਦਿੱਤਾ, ਤਾਂ ਜੋ ਅੱਗੇ ਕਦੇ ਵੀ ਕੋਈ ਅਜਿਹਾ ਮੌਸਮ ਆਵੇ ਜਿਸ 'ਤੇ ਉਹ ਬੈਠ ਕੇ ਖਾ ਸਕੇ। ਹੁਣ ਕੀੜੇ ਨੂੰ ਸਮਝ ਆ ਚੁੱਕੀ ਸੀ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਇੱਕ ਛੋਟਾ ਜਿਹਾ ਜੀਵ ਕੀੜੀ ਜੋ ਸਾਨੂੰ ਸਿਖਾਉਂਦਾ ਹੈ ਕਿ ਮਿਹਨਤ ਕਰਨੀ ਕਿੰਨੀ ਜ਼ਰੂਰੀ ਹੈ। ਜਦੋਂ ਅਸੀਂ ਮਿਹਨਤ ਕਰਦੇ ਹਾਂ ਤਾਂ ਕਦੇ ਵੀ ਕੋਈ ਬੁਰਾ ਵਕਤ ਆਉਂਦਾ, ਅਸੀਂ ਭੁੱਖੇ ਨਹੀਂ ਰਹਿ ਸਕਦੇ। ਪਰ ਜੇਕਰ ਅਸੀਂ ਆਪਣਾ ਵਕਤ ਐਵੇਂ ਹੀ ਗਵਾ ਦਿੰਦੇ ਹਾਂ ਤਾਂ ਜਦੋਂ ਕਦੇ ਵੀ ਕੋਈ ਬੁਰਾ ਵਕਤ ਆਉਂਦਾ ਤਾਂ ਸਾਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਸ ਲਈ ਸਾਨੂੰ ਹਮੇਸ਼ਾ ਵਕਤ ਦੀ, ਸਮੇਂ ਦੀ ਕਦਰ ਕਰਨੀ ਚਾਹੀਦੀ ਹੈ ਤੇ ਹਰ ਕੰਮ ਨੂੰ ਸਹੀ ਸਮੇਂ 'ਤੇ ਕਰਨਾ ਚਾਹੀਦਾ ਹੈ ਤੇ ਮਿਹਨਤ ਸਭ ਤੋਂ ਪਹਿਲਾਂ ਕਰਨੀ ਚਾਹੀਦੀ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਹੋਰ ਵੀ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।